ਸਵਾਗਤ ਹੈ HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਇੱਕ ਵਾਰ ਮੁੜ ਤੋਂ ਤੁਹਾਡਾ HOSHIARPUR NEWS ਤੇ ਫੇਸਬੁੱਕ ਪੇਜ ਤੇ। ਮੈਂ ਤੁਹਾਡਾ ਦੋਸਤ chetan kashyap। ਸੋ ਇੱਕ ਅਹਿਮ ਜਾਣਕਾਰੀ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ, ਕਿਉਂਕਿ ਇਹਨਾਂ ਇਨੀ ਦਿਨੀ ਦੌਰਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਹੁਸ਼ਿਆਰਪੁਰ ਤੋਂ, punjab ਭਰ ਤੋਂ ਜਿਹੜੀਆਂ ਸੰਗਤਾਂ ਨੇ, ਸ਼ਰਧਾਲੂ ਨੇ, ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਉਹ ਜਾਂਦੇ ਨੇ। ਤਾਂ ਉਹਨਾਂ ਸਾਰਿਆਂ ਦੇ ਲਈ ਇੱਕ ਅਹਿਮ ਖਬਰ ਹੈ ਕਿ ਕੱਲ ਪੱਚੀ ਦਸੰਬਰ ਦਿਨ ਬੁੱਧਵਾਰ ਤੋਂ ਬਹੱਤਰ ਘੰਟਿਆਂ ਲਈ ਵੈਸ਼ਨੋ ਦੇਵੀ ਹੈ ਜਿਹੜਾ ਵੈਸ਼ਨੋ ਦੇਵੀ, ਮਾਤਾ ਵੈਸ਼ਨੋ ਦੇਵੀ ਤੱਕ ਇੱਕ ਰੋਪਵੇ ਪ੍ਰੋਜੈਕਟ ਹੈ ਉੱਥੇ shrine board ਵੱਲੋਂ ਤਿਆਰ ਕੀਤਾ ਜਾ ਰਿਹਾ, ਤਾਂ ਉਸ ਦੇ ਵਿਰੋਧ ਦੇ ਵਿੱਚ ਬਹੱਤਰ ਘੰਟਿਆਂ ਲਈ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਹੈ, ਜਿਸ ਵਿੱਚ ਚਾਹੇ ਜਿਹੜੇ ਵਿਅਕਤੀ ਘੋੜੇ ਦੀ ਸਵਾਰੀ ਕਰਕੇ ਭਵਨ ਤੱਕ ਪਹੁੰਚਦੇ ਨੇ ਜਾਂ ਉਹ ਪਾਲਕੀ ਰਾਹੀਂ ਪਹੁੰਚਦੇ ਨੇ, ਤਾਂ ਉਹਨਾਂ ਸਾਰਿਆਂ ਵੱਲੋਂ ਬਹੱਤਰ ਘੰਟਿਆਂ ਘੰਟਿਆਂ ਲਈ ਯਾਨੀ ਕਿ ਤਿੰਨ ਦਿਨਾਂ ਤਿੰਨ ਦਿਨਾਂ ਦੀ ਮੁਕੰਮਲ hadtaal ਦਾ ਐਲਾਨ ਕੀਤਾ ਗਿਆ। ਤਾਂ ਇਸ ਤੋਂ ਇਲਾਵਾ katra ਦਾ ਜੋ ਮੁੱਖ ਬਾਜ਼ਾਰ ਹੈ, ਉੱਥੇ ਜਿੰਨੇ ਵੀ ਢਾਬੇ ਮੌਜੂਦ ਨੇ, ਜਿੰਨੇ ਰੈਸਟੋਰੈਂਟ ਨੇ, ਜਿੰਨੀਆਂ ਉੱਥੇ ਸ਼ੋਪਸ ਵਗੈਰਾ ਨੇ ਜਾਂ ਇਸ ਤੋਂ ਇਲਾਵਾ ਜਿੰਨੇ ਹੋਟਲਸ ਵਗੈਰਾ ਨੇ, ਤਾਂ ਸਾਰਿਆਂ ਵੱਲੋਂ ਮੁਕੰਮਲ ਤੌਰ ਤੇ ਤਿੰਨ ਦਿਨਾਂ ਦੀ hadtaal ਦਾ ਐਲਾਨ ਕੀਤਾ ਗਿਆ, ਕਿਉਂਕਿ ਇਹ katra katra ਤੋਂ ਲੈ ਕੇ ਮਾਂ ਵੈਸ਼ਨੋ ਦੇਵੀ ਭਵਨ ਤੱਕ ਰੋਪਵੇ ਪ੍ਰੋਜੈਕਟ ਨੂੰ ਰੋਪਵੇ ਪ੍ਰੋਜੈਕਟ ਦਾ ਨਿਰਮਾਣ ਕਰਨ ਦੀਆਂ ਜਿਹੜੀਆਂ ਉਹ ਗੱਲਾਂ ਚੱਲ ਰਹੀਆਂ ਨੇ, ਤਾਂ ਜੋ ਸੰਗਤਾਂ ਨੂੰ ਕੁਝ ਸਹੂਲਤ ਮਹਿਸੂਸ ਹੋ ਸਕੇ। ਪਰੰਤੂ ਉਸ ਦਾ ਸਥਾਨਕ ਲੋਕਾਂ ਵੱਲੋਂ ਇਹ ਬੜਾ ਜ਼ੋਰਦਾਰ ਤਰੀਕੇ ਦੇ ਨਾਲ ਵਿਰੋਧ ਕੀਤਾ ਜਾ ਰਿਹਾ ਤੇ ਇਹ ਦਲੀਲ ਦਿੱਤੀ ਜਾ ਰਹੀ ਹੈ ਕਿ ਜੇਕਰ ਇਹ katra ਤੋਂ ਲੈ ਕੇ ਮਾਂ ਵੈਸ਼ਨੋ ਦੇਵ ਦੇਵੀ ਦੇ ਭਵਨ ਤੱਕ ਜੇਕਰ ਇਹ ਰੋਪਵੇ ਪ੍ਰੋਜੈਕਟ ਲੱਗਦਾ ਤਾਂ ਹਜ਼ਾਰਾਂ ਹੀ ਨਹੀਂ ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਆ ਜਿਹੜੇ ਉਹ ਬੇਰੁਜ਼ਗਾਰ ਹੋ ਜਾਣਗੇ, ਕਿਉਂਕਿ ਮਾਤਾ ਵੈਸ਼ਨੋ ਦੇਵੀ ਦੀ yatra ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਰਹਿੰਦਾ ਹੈ। ਤੇ ਜੇਕਰ ਅਜਿਹੇ ਦੇ ਵਿੱਚ ਇਹ ਪ੍ਰੋਜੈਕਟ ਮੁਕੰਮਲ ਹੁੰਦਾ ਹੈ ਜਾਂ ਇਸ ਪ੍ਰੋਜੈਕਟ ਦਾ ਨਿਰਮਾਣ ਹੁੰਦਾ ਹੈ, ਤਾਂ ਚਾਹੇ ਉਹ ਘੋੜ ਚਾਹੇ ਉਹ ਜਿਹੜਾ ਨੇ ਉੱਥੇ ਘੋੜੇ ਰੱਖੇ ਹੋਏ ਨੇ ਜੋ ਸੰਗਤਾਂ ਨੂੰ ਲੈ ਕੇ ਭਵਨ ਤੱਕ ਜਾਂਦੇ ਨੇ, ਜਾਂ ਜੋ ਪਾਲਕੀਆਂ ਰਾਹੀਂ ਜਾਂਦੇ ਨੇ, ਜਾਂ ਪਿੱਠੂ ਵਗੈਰਾ ਦਾ ਜੋ ਕੰਮ ਕਰਦੇ ਨੇ, ਤਾਂ ਉਹ ਸਾਰੇ ਮੁਕੰਮਲ ਤੌਰ ਤੇ ਬੇਰੁਜ਼ਗਾਰ ਹੋ ਜਾਣਗੇ। ਤੇ ਇਸ ਤੋਂ ਇਲਾਵਾ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਦੇਸ਼ ਵਿਦੇਸ਼ ਤੋਂ ਵੀ ਆਉਂਦੀਆਂ ਨੇ ਜਾਂ ਦੂਰ ਦਰਾਡੇ ਇਲਾਕੇ ਦੇ ਵਿੱਚੋਂ ਆਉਂਦੀਆਂ ਨੇ, punjab ਭਰ ਦੇ ਵਿੱਚੋਂ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨਤਮਸਤਕ ਹੋਣ ਦੇ ਲਈ ਜਾਂਦੀਆਂ ਨੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਲਈ, ਤਾਂ ਉਹ ਜਦੋਂ ਵੀ ਜਾਂਦੇ ਨੇ ਤਾਂ ਸਭ ਤੋਂ ਪਹਿਲਾਂ ਉਹ ਜਾ ਕੇ ਉੱਥੇ ਸਟੇ ਕਰਦੇ ਨੇ ਕਿਸੇ ਰੂਮ ਦੇ ਵਿੱਚ, ਕਿਸੇ ਹੋਟਲ ਦੇ ਵਿੱਚ ਜਾ ਕੇ। ਤਾਂ ਉਹਨਾਂ ਦਾ ਕਹਿਣਾ ਕਿ ਜੇਕਰ ਅਜਿਹੇ ਦੇ ਵਿੱਚ ਰੋਪਵੇ ਪ੍ਰੋਜੈਕਟ ਦਾ ਨਿਰਮਾਣ ਹੁੰਦਾ ਤਾਂ ਲੋਕ ਆਪਣੇ ਘਰਾਂ ਤੋਂ ਆਉਣਗੇ ਤਾਂ ਰੋਪਵੇ ਦੇ ਵਿੱਚ ਉਹ ਸਵਾਰ ਹੋ ਕੇ ਸਿੱਧਾ ਭਵਨ ਤੱਕ ਜਾਣਗੇ ਤੇ ਭਵਨ ਤੋਂ ਫਿਰ ਫਿਰ ਉਹ ਮੁੜ ਕੇ katra ਤੱਕ ਆਉਣਗੇ। ਤਾਂ ਇੱਕ ਤਰ੍ਹਾਂ ਦੇ ਨਾਲ ਜਿਹੜਾ ਉੱਥੇ ਰੁਜ਼ਗਾਰ ਦੇ ਜੋ ਸੰਸਾਧਨ ਨੇ, ਜੋ ਸਾਧਨ ਨੇ, ਜਾਂ ਜੋ ਲੋਕ ਉੱਥੇ ਆਪਣਾ ਰੁਜ਼ਗਾਰ ਚਲਾਉਂਦੇ ਨੇ, ਕਿੱਤਾ ਚਲਾਉਂਦੇ ਨੇ, ਤਾਂ ਉਹ ਪੂਰੀ ਤਰ੍ਹਾਂ ਦੇ ਨਾਲ ਬੇਰੁਜ਼ਗਾਰ ਹੋ ਜਾਣਗੇ। ਤਾਂ ਜਿਸ ਨੂੰ ਲੈ ਕੇ ata vaishno devi katra ਸੰਘਰਸ਼ ਸਮਿਤੀ katra ਵੱਲੋਂ ਸੰਘਰਸ਼ ਦਾ ਐਲਾਨ ਕੀਤਾ ਗਿਆ। ਇਸ ਤੋਂ ਪਹਿਲਾਂ ਵੀ ਉਹਨਾਂ ਵੱਲੋਂ ਅਠਾਰਾਂ ਦਸੰਬਰ ਨੂੰ ਜਿਹੜਾ hadtaal ਦਾ ਐਲਾਨ ਕੀਤਾ ਗਿਆ ਸੀ ਤੇ hadtaal ਕੀਤੀ ਵੀ ਗਈ ਸੀ। ਮੁਕੰਮਲ ਤੌਰ ਤੇ ਸਾਰੇ ਢਾਬੇ, ਰੈਸਟੋਰੈਂਟ, ਬਾਜ਼ਾਰ ਉਹ ਮੁਕੰਮਲ ਤੌਰ ਤੇ ਜਿਹੜੇ ਬੰਦ ਰੱਖੇ ਗਏ ਸੀ। ਤਾਂ ਉਸ ਵਕਤ ਉੱਥੇ ਸਥਾਨਕ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜਾ ਭਰੋਸਾ ਦਿੱਤਾ ਗਿਆ ਸੀ, ਇੱਕ ਭਰਵਾਂ ਭਰੋਸਾ ਜਾਂ ਭਰਵਾਂ ਆਪਾਂ ਹੁੰਗਾਰਾ ਕਹਿ ਸਕਦੇ ਹਾਂ ਕਿ ਦਿੱਤਾ ਗਿਆ ਸੀ ਕਿ ਤੇਈ ਦਸੰਬਰ ਤੱਕ ਉਹਨਾਂ ਵੱਲੋਂ ਕੋਈ ਹੱਲ ਹੈ ਇਸ ਦਾ ਜ਼ਰੂਰ ਕੱਢ ਲਿਆ ਜਾਵੇਗਾ। ਪਰੰਤੂ ਉੱਥੋਂ ਦੇ ਸੰਘਰਸ਼ੀਆਂ ਦਾ ਜਾਂ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਹੱਕ ਦੇ ਵਿੱਚ ਪ੍ਰਸ਼ਾਸਨ ਨੇ ਕੋਈ ਵੀ ਫੈਸਲਾ ਜਿਹੜਾ ਉਹ ਨਹੀਂ ਸੁਣਾਇਆ, ਜਿਸ ਕਾਰਨ ਤੇ ਸਾਰਿਆਂ ਦੇ ਵਿੱਚ ਪ੍ਰਸ਼ਾਸਨ ਨੂੰ ਲੈ ਕੇ, ਪ੍ਰਸ਼ਾਸਨ ਦੀ ਇਸ ਕਾਰਗੁਜ਼ਾਰੀ ਨੂੰ ਲੈ ਕੇ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ। ਤਾਂ ਇਸ ਤੋਂ ਤੇ ਪਹਿਲਾਂ ਵੀ ਆਪਾਂ ਅਠਾਰਾਂ ਦਸੰਬਰ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਵਕਤ ਵੀ ਉੱਥੇ ਹਰ ਇੱਕ ਵਿਅਕਤੀ ਵੱਲੋਂ ਜਿਹੜੀ hadtaal ਕੀਤੀ ਗਈ ਸੀ, hadtaal ਦੇ ਵਿੱਚ ਭਾਗ ਲਿਆ ਗਿਆ ਸੀ ਤੇ ਇਹੀ ਉਹਨਾਂ ਵੱਲੋਂ ਦਲੀਲ ਦਿੱਤੀ ਜਾ ਰਹੀ ਸੀ ਕਿ ਜੇਕਰ ਇਹ ਰੋਪਵੇ ਪ੍ਰੋਜੈਕਟ ਨੇਪਰੇ ਚੜ੍ਹਦਾ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਥਾਨਕ ਲੋਕ ਹੈ ਉਹ ਬੇਰੁਜ਼ਗਾਰ ਹੋ ਸਕਦੇ ਨੇ। ਸੋ ਇਹ ਮੈਨੂੰ ਵੀ ਇਸ ਮਹੀਨੇ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ ਨਤਮਸਤਕ ਹੋਣ ਦਾ ਜਿਹੜਾ ਮੌਕਾ ਇਹ ਮਿਲਿਆ ਸੀ, ਮੈਂ ਵੀ ਆਪਣੇ ਪਰਿਵਾਰ ਦੇ ਨਾਲ ਉੱਥੇ ਗਿਆ ਸੀ। ਤਾਂ ਉੱਥੇ ਜਦੋਂ ਆਪਾਂ ਜਾ ਕੇ ਹੋਟਲ ਵਾਲਿਆਂ ਦੇ ਨਾਲ ਜਾਂ ਹੋਰਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਸੀ ਤਾਂ ਉਹਨਾਂ ਨੇ ਇਹੀ ਕਿਹਾ ਸੀ ਕਿ ਮਾਤਾ, ਜਦੋਂ ਵੀ ਕੋਈ ਵਿਅਕਤੀ ਆਪਣੇ ਘਰੋਂ ਨਿਕਲਦਾ ਹੈ ਤਾਂ ਇੱਕ ਗੱਲ ਕਹਿੰਦਾ ਕਿ ਤਾਂ ਅਸੀਂ ਮਾਤਾ ਵੈਸ਼ਨੋ ਦੇਵੀ ਦੀ yatra ਤੇ ਜਾ ਰਹੇ ਹਾਂ। ਕਹਿੰਦੇ ਜੇਕਰ ਰੋਪਵੇ ਪ੍ਰੋਜੈਕਟ ਦਾ ਨਿਰਮਾਣ ਹੁੰਦਾ ਹੈ ਤੇ ਜਿਹੜੀ yatra, ਇਹ yatra ਨਾ ਹੋ ਕੇ ਸਿਰਫ ਲੋਕ ਇਹੀ ਕਹਿਣਗੇ ਕਿ ਅਸੀਂ ਮਾਂ ਵੈਸ਼ਨੋ ਦੇਵੀ ਦੇ ਮੰਦਿਰ ਤੇ ਮੱਥਾ ਟੇਕ ਆਈਏ ਜਾ ਕੇ। ਸੋ ਕਿਤੇ ਨਾ ਕਿਤੇ ਉਹਨਾਂ ਦੀ ਗੱਲਾਂ ਦੇ ਵਿੱਚ ਵਜ਼ਨ ਹੈ ਜਿਹੜਾ ਉਹ ਜ਼ਰੂਰ ਲੱਗਦਾ ਸੀ। ਤਾਂ ਕਿਉਂਕਿ ਹਜ਼ਾਰਾਂ ਹੀ ਨਹੀਂ ਬਲਕਿ ਲੱਖਾਂ ਦੀ ਗਿਣਤੀ ਦੇ ਵਿੱਚ ਪਰਿਵਾਰ ਹੈ ਜਿਹੜੇ ਉਸ yatra ਤੇ ਨਿਰਭਰ ਕਰਦੇ ਨੇ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਉੱਥੇ ਢਾਬੇ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਉੱਥੇ ਇਹ ਜਿਹੜੇ ਦੁਕਾਨਾਂ ਨੇ, ਇਸ ਤੋਂ ਇਲਾਵਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਪਾਲਕੀਆਂ ਰਾਹੀਂ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਨੇ ਜਾਂ ਘੋੜਿਆਂ ਰਾਹੀਂ ਆਪਣੇ ਘਰਾਂ ਦਾ ਗੁਜ਼ਾਰਾ ਚਲਾਉਂਦੇ ਨੇ, ਤਾਂ ਉਹਨਾਂ ਸਾਰਿਆਂ ਨੂੰ ਸੁਭਾਵਿਕ ਹੈ ਕਿ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ। ਤਾਂ ਇਸੇ ਦੇ ਮੱਦੇਨਜ਼ਰ ਮਾਂ ਵੈਸ਼ਨੋ ਦੇਵੀ ਸੰਘਰਸ਼ ਸਮਿਤੀ katra ਵੱਲੋਂ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਹੁਣ ਵੀ ਉਹਨਾਂ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਕਿ ਬਹੱਤਰ ਘੰਟਿਆਂ ਲਈ ਉਹਨਾਂ ਵੱਲੋਂ ਮੁਕੰਮਲ hadtaal ਦਾ ਜਿਹੜਾ ਐਲਾਨ ਕੀਤਾ ਗਿਆ, ਬੰਦ ਦਾ ਐਲਾਨ ਕੀਤਾ ਗਿਆ। ਤਾਂ ਸੁਭਾਵਿਕ ਹੈ ਕਿ ਜਿੱਥੇ ਲੋਕਲ ਚਾਹੇ punjab ਦੇ ਵਿੱਚੋਂ ਸੰਗਤਾਂ ਆਉਣਗੀਆਂ ਜਾਂ ਦੇਸ਼ ਭਰ ਦੇ ਦੇਸ਼ ਦੇ ਕੋਨੇ-ਕੋਨੇ ਤੋਂ ਜਿੱਥੋਂ ਵੀ ਸੰਗਤਾਂ ਆਉਂਦੀਆਂ ਨੇ ਦੂਰ ਦੁਰਾਡੇ ਇਲਾਕਿਆਂ ਦੇ ਵਿੱਚੋਂ, ਤਾਂ ਉਹਨਾਂ ਨੂੰ ਸੁਭਾਵਿਕ ਤੌਰ ਤੇ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਉੱਥੇ ਦੇਸ਼ ਵਿਦੇਸ਼ ਤੋਂ ਵੀ, ਵਿਦੇਸ਼ਾਂ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਨਤਮਸਤਕ ਹੋਣ ਦੇ ਲਈ ਪਹੁੰਚਦੀ ਹੈ, ਤਾਂ ਸੁਭਾਵਿਕ ਹੈ ਕਿ ਉਹਨਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕਿਉਂਕਿ ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਜਦੋਂ ਦੂਰ ਦੁਰਾਡਿਆਂ ਤੋਂ ਲੋਕ ਜਾਂ ਸ਼ਰਧਾਲੂ ਜਾਂਦੇ ਨੇ ਤਾਂ ਉਹਨਾਂ ਦੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉੱਥੇ ਜਾ ਕੇ ਪਹਿਲਾਂ ਸਟੇ ਕਰਨਗੇ, ਕਿਉਂਕਿ ਸਫ਼ਰ ਕਾਫੀ ਜ਼ਿਆਦਾ ਲੰਮਾ ਸਫ਼ਰ ਹੈ, ਕਈ ਘੰਟਿਆਂ ਦਾ ਸਫ਼ਰ ਹੈ। ਪਹਿਲਾਂ ਜਾ ਕੇ ਉਹ ਤੇ ਥੋੜਾ ਆਰਾਮ ਫਰਮਾਣਗੇ ਤੇ ਆਰਾਮ ਕਰਨ ਤੋਂ ਬਾਅਦ ਉਹ ਯਾਤਰਾ ਦੇ ਲਈ ਰਵਾਨਾ ਹੋਣਗੇ। ਤਾਂ ਅਜਿਹੇ ਦੇ ਵਿੱਚ ਜ਼ਰੂਰ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਤਾਂ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਹੁਣ ਉੱਤਰੀ ਭਾਰਤ ਦੇ ਵਿੱਚ ਠੰਡ ਨੇ ਵੀ ਜਿਹੜਾ ਜ਼ੋਰ ਫੜਨਾ ਸ਼ੁਰੂ ਕਰ ਦਿੱਤਾ ਹੈ ਤੇ ਉੱਤਰੀ ਭਾਰਤ ਦੇ ਵਿੱਚ ਸਰਦੀਆਂ ਦੀਆਂ ਜਿਹੜੀਆਂ ਛੁੱਟੀਆਂ ਵੀ ਉਹ ਸਕੂਲਾਂ ਦੇ ਵਿੱਚ ਹੋ ਚੁੱਕੀਆਂ ਨੇ। ਖਾਸ ਕਰ ਆਪਾਂ punjab ਦੀ ਗੱਲ ਕਰੀਏ ਤਾਂ punjab ਦੇ ਵਿੱਚ ਅੱਜ ਤੋਂ ਵਿਦਿਆਰਥੀਆਂ ਨੂੰ, ਚਾਹੇ ਉਹ ਸਰਕਾਰੀ ਸਕੂਲ ਨੇ, ਚਾਹੇ ਉਹ ਪ੍ਰਾਈਵੇਟ ਸਕੂਲ ਨੇ, ਚਾਹੇ ਏਡਡ ਸਕੂਲ ਨੇ, ਤਾਂ ਉਹਨਾਂ ਸਾਰੇ ਸਕੂਲਾਂ ਦੇ ਵਿੱਚ ਸਰਕਾਰ ਵੱਲੋਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਤੇ ਛੁੱਟੀਆਂ ਦੇ ਮੌਸਮ ਦੌਰਾਨ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਆ ਉਹ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਨੂੰ ਨਤਮਸਤਕ ਹੋਣ ਲਈ ਜਾਂਦੇ ਨੇ। ਤਾਂ ਹੁਣ ਉਹਨਾਂ ਸਾਰਿਆਂ ਲਈ ਇੱਕ ਵੱਡੀ ਅਪਡੇਟ ਇਹੀ ਹੈ ਕਿ ਕੱਲ ਚੌਵੀ ਦਸੰਬਰ, ਮਾਫੀ ਚਾਹੁੰਦਾ, ਕੱਲ ਪੱਚੀ ਦਸੰਬਰ ਬੁੱਧਵਾਰ ਤੋਂ ਜਿਹੜਾ ਉਹ ਬਹੱਤਰ ਘੰਟਿਆਂ ਲਈ ਉਹ hadtaal ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਦੂਜੇ ਪਾਸੇ ਆਪਾਂ ਜੇਕਰ shrine board ਦੀ ਗੱਲ ਕਰੀਏ ਤਾਂ shrine board ਵੱਲੋਂ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਜਿਹੜੇ ਤਿਆਰੀਆਂ ਦੇ ਪ੍ਰਬੰਧ ਹੈ ਉਹ ਮੁਕੰਮਲ ਕਰ ਲਏ ਗਏ ਨੇ। ਚਾਹੇ ਜੋ ਵੀ ਸ਼ਰਧਾਲੂ ਆਉਣ, ਉਹਨਾਂ ਵੱਲੋਂ ਕਿਸੇ ਨੂੰ ਵੀ ਸ਼ਰਧਾਲੂ ਨੂੰ ਦਿੱਕਤ ਦਾ ਜਿਹੜਾ ਸਾਹਮਣਾ ਨਹੀਂ ਕਰਨ ਦਿੱਤਾ ਜਾਵੇਗਾ। ਚਾਹੇ ਉਹ ਜੋ ਵੀ ਉੱਥੇ ਖਾਣ ਵਾਲੀਆਂ ਥਾਵਾਂ ਨੇ ਯਾਤਰਾ ਦੌਰਾਨ, ਤਾਂ ਉਹ ਸਾਰੀਆਂ ਜਿਹੜੀਆਂ ਉਹ ਪ੍ਰੋਪਰ ਪਹਿਲਾਂ ਵਾਂਗ ਹੀ ਜਿਹੜੀਆਂ ਉਹ ਖੁੱਲੀਆਂ ਰਹਿਣਗੀਆਂ, ਤਾਂ ਜੋ ਸੰਗਤਾਂ ਨੂੰ, ਸ਼ਰਧਾਲੂਆਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਾ ਆਏ। ਸੋ ਬਹੁਤ ਬਹੁਤ ਧੰਨਵਾਦ ਜੀ। ਇਸ ਵੀਡੀਓ ਨੂੰ ਜਾਂ ਇਸ ਖਬਰ ਨੂੰ ਸ਼ੇਅਰ ਵੀ ਕਰਦੇ ਹੋ ਤਾਂ ਜੋ ਹੋਰਨਾਂ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ, ਕਿਉਂਕਿ ਬਹੁਤ ਸਾਰੇ ਲੋਕ ਇਨ੍ਹੀਂ ਦਿਨੀਂ ਦੌਰਾਨ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਤੇ ਨਤਮਸਤਕ ਹੋਣ ਦਾ ਜਿਹੜਾ ਉਹ ਪ੍ਰੋਗਰਾਮ ਉਲੀਕ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ। ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR news ਦੇ ਨਾਲ।